ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਬਲਾਂ ਵਾਲੀ ਪੱਗ, ਜਿਹਦਾ ਆਪਾਂ ਪਹਿਲਾਂ ਲੜ ਲਗਾਵਾਂਗੇ ਸਿਰ ਦੇ ਸੈਂਟਰ ਤੋਂ ਰੱਖ ਕੇ, ਇਹ ਥੋੜ੍ਹੇ ਜਿਹੇ ਵਲ ਪਾ ਕੇ ਇਸ ਨੂੰ ਆਪਾਂ ਸੈੱਟ ਕਰਕੇ ਇਸ ਨੂੰ ਇੱਕ ਅੱਖੀ ਅੱਧੀ ਗੱਲ੍ਹ ਤੇ ਅੱਧੀ ਅੱਖ ਢੱਕ ਕੇ ਲੜ ਨੂੰ ਲਗਾ ਦੇਵਾਂਗੇ ਜੀ। ਜਿਹੜਾ ਆਪਾਂ ਗਲਾ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਇਸ ਵਿੱਚ ਥੋੜ੍ਹੇ ਜਿਹੇ ਹੱਥ ਦੀ ਸਹਾਇਤਾ ਨਾਲ ਥੋੜ੍ਹੇ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਇਸ ਦੀ ਹੱਥ ਦੀ ਸਹਾਇਤਾ ਨਾਲ ਵਲ ਪਾ ਕੇ ਇਸ ਨੂੰ ਲੜ ਨੂੰ ਸੈੱਟ ਕਰਕੇ ਇਸ ਵਿੱਚ ਜਿੰਨੇ ਵੀ ਆਪਾਂ ਵਲ ਪੈਂਦੇ ਨੇ ਉਨੇ ਹੀ ਵਲ ਪਾ ਕੇ ਆਪਾਂ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ, ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸੇ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਸ ਲੜ ਨੂੰ ਆਪਾਂ ਉਂਗਲੀਆਂ ਦੀ ਸਹਾਇਤਾ ਨਾਲ ਥੱਲੇ ਤੋਂ ਲੈ ਕੇ ਉੱਤੇ ਤੱਕ ਪਿੰਚ ਕਰਕੇ ਇਸ ਵਿੱਚ ਆਪਾਂ ਲੜ ਦੇ ਵਿੱਚ ਆਪਾਂ ਵਲ ਪਾਵਾਂਗੇ ਜੀ। ਵਲ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਇੱਕ ਵਾਰ ਫਾਸਲਾ ਇੱਕ ਬਰਾਬਰ ਰੱਖ ਕੇ ਇਹਨਾਂ ਲੜਾਂ ਵਲਾਂ ਦਾ ਇਸ ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਇਹ ਲੜ ਨੂੰ ਸੈੱਟ ਕਰਾਂਗੇ ਜੀ। ਇਸ ਵਿੱਚ ਆਪਾਂ ਪੱਗ ਪਿੰਨ ਦੀ ਸਹਾਇਤਾ ਨਾਲ ਇਸ ਵਿੱਚ ਆਪਾਂ ਵਲ ਵਧਾ ਲਵਾਂਗੇ ਜੀ। ਇੱਕ ਜਾਂ ਦੋ ਪੱਗ ਪਿੰਨ ਦੀ ਸਹਾਇਤਾ ਨਾਲ ਵਲ ਵਧਾ ਲਵਾਂਗੇ ਜੀ। ਜੇ ਆਪਾਂ ਪੱਗ ਦੀ ਗੱਲ ਕਰੀਏ, ਪੱਗ ਦੀ ਲੈਂਥ ਹੈਗੀ 7.5 ਮੀਟਰ। ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਇਸ ਦੇ ਵਿੱਚ ਆਪਾਂ ਸਾਰੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਵਿੱਚ ਆਪਾਂ ਵਲ ਪਾ ਲਵਾਂਗੇ ਜੀ। ਜਿਹੜਾ ਆਪਾਂ ਗਲ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸਾ ਦੇ ਖੁੱਲ੍ਹਦਾ ਹੋਇਆ ਥੱਲੇ ਰੱਖਾਂਗੇ ਜੀ। ਇਸ ਅੱਖ ਉੱਤੇ ਤੱਕ ਲੈ ਜਾਵਾਂਗੇ ਜੀ। ਥੱਲੇ ਤੋਂ ਉੱਤੇ ਤੱਕ ਲੈ ਕੇ ਇਸ ਵਿੱਚ ਆਪਾਂ ਵਲ ਪਾ ਕੇ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਉਨੇ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਲੜ ਨੂੰ ਸੈੱਟ ਕਰਕੇ ਲਗਾ ਲਵਾਂਗੇ ਜੀ। ਸੈੱਟ ਕਰਕੇ ਲਗਾ ਲਵਾਂਗੇ ਜੀ। ਲਗਾਉਣ ਤੋਂ ਬਾਅਦ ਇਹਦੀ ਆਪਾਂ ਸਾਈਡ ਗੱਲ ਕਰ ਲਵਾਂਗੇ ਜੀ। ਕਰਨ ਤੋਂ ਬਾਅਦ ਇਸ ਵਿੱਚ ਆਹ ਲੜ 'ਚ ਆਪਾਂ ਪੱਗ ਪਿੰਨ ਦੀ ਸਹਾਇਤਾ ਨਾਲ ਇਸ ਵਿੱਚ ਆਪਾਂ ਵਲ ਵਧਾ ਲਵਾਂਗੇ ਜੀ। ਵਲ ਵਧਾਉਣ ਤੋਂ ਬਾਅਦ ਜਿਹੜਾ ਆਪਾਂ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸਾ ਉੱਤੇ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਜੀ। ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਇਸ ਵਿੱਚ ਆਪਾਂ ਜਿੰਨੇ ਵੀ ਵਲ ਪੈਂਦੇ ਹੋਣਗੇ, ਉਹ ਆਪਾਂ ਪਾ ਲੈਣੇ ਆ ਜੀ।
ਆਪਾਂ ਇਹ ਲੜ ਨੂੰ ਆਪਾਂ ਜਿੰਨੇ ਕੁ ਵਲ ਪੈਂਦੇ ਹੋਣਗੇ, ਇਹ ਲੜ 'ਚ ਆਪਾਂ ਪਾ ਲੈਣੇ ਆ ਜੀ। ਵਲ ਪਾਉਣ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਇਸ ਵਿੱਚ ਆਪਾਂ ਦੋ ਜਾਂ ਤਿੰਨ ਪੱਗ ਦੀ ਸਹਾਇਤਾ ਨਾਲ ਇਸ ਵਿੱਚ ਆਪਾਂ ਵਲ ਪਾ ਲੈਣੇ ਆ ਜੀ। ਵਲ ਪਾ ਲੈਣੇ ਆ ਜੀ, ਚੰਗੀ ਤਰ੍ਹਾਂ ਆਪਾਂ ਵਲ ਪਾ ਲੈਣੇ। ਇਹ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਪਸੰਦ ਆਉਣ 'ਤੇ ਲਾਈਕ, ਸ਼ੇਅਰ, ਕਮੈਂਟ ਅਤੇ ਫੋਲੋ ਜ਼ਰੂਰ ਕਰ ਦਿਓ। ਇਹ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਪਾ ਲਵਾਂਗੇ ਜੀ। ਪੱਗ ਪੈਣ ਦੀ ਸਹਾਇਤਾ ਨਾਲ ਵਲ ਪਾ ਲੈਣੇ ਆ ਜੀ। ਪਾ ਕੇ ਇਹ ਲੜ ਨੂੰ ਆਪਾਂ ਸੈੱਟ ਕਰ ਲਵਾਂਗੇ ਜੀ। ਸੈੱਟ ਕਰਨ ਤੋਂ ਬਾਅਦ ਇਹ ਲੜ ਦੇ ਆਪਾਂ ਕਰਾਂਗੇ ਜੀ, ਸੈੱਟ ਕਰਕੇ ਲਗਾ ਦੇਵਾਂਗੇ ਜੀ। ਲਗਾਉਣ ਤੋਂ ਬਾਅਦ ਇਸ ਵਿੱਚ ਆਪਾਂ ਪੱਗ ਬੰਦੀ ਸਹਾਇਤਾ ਨਾਲ ਵਲ ਪਾਵਾਂਗੇ ਜੀ। ਵਲ ਪਾਉਣ ਤੋਂ ਬਾਅਦ ਵਲ ਪਾ ਲਵਾਂਗੇ ਚੰਗੀ ਤਰ੍ਹਾਂ। ਜਿਹੜਾ ਆਪਾਂ ਗਲਾ ਲਗਾਵਾਂਗੇ, ਵਿੱਚੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਬਾਅਦ ਉਹਦੇ ਖੁੱਲ੍ਹਾ ਬਾਅਦ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਸ ਨੂੰ ਆਪਾਂ ਸੈੱਟ ਕਰਾਂਗੇ ਜੀ। ਇਹ ਲੜ ਨੂੰ ਆਪਾਂ ਸਾਫ਼ ਸਾਫ਼ ਲਗਾਵਾਂਗੇ ਜੀ। ਸੈੱਟ ਕਰਨ ਤੋਂ ਬਾਅਦ ਇਸ ਨੂੰ ਫਰੰਟ ਵਾਲੀ ਨੂੰ ਵਿੱਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਇਹ ਲੜ ਨੂੰ ਆਪਾਂ ਸਾਫ਼ ਲਗਾਉਣਾ ਹੈ ਜੀ। ਇਹ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਲਗਾਉਣ ਤੋਂ ਬਾਅਦ ਇਹ ਆਪਾਂ ਲੜ ਦੀ ਸੈਟਿੰਗ ਕਰ ਲੈਣੀ ਹੈ ਜੀ। ਸੈਟਿੰਗ ਕਰਨ ਤੋਂ ਬਾਅਦ ਇਸ ਵਾਹਿਗੁਰੂ ਜਿਹੜਾ ਆਪਾਂ ਇਸ ਵਿੱਚ ਆਪਾਂ ਵਲ ਪਾ ਕੇ ਇਹ ਲੜ ਨੂੰ ਆਪਾਂ ਲਗਾ ਲਵਾਂਗੇ ਜੀ। ਇਸ ਨੂੰ ਆਪਾਂ ਪੱਗ ਦੀ ਸਹਾਇਤਾ ਨਾਲ ਇਸ ਵਿੱਚ ਆਪਾਂ ਸਾਰੇ ਲੜਾਂ 'ਚ ਵਲ ਪਾ ਲੈਣੇ ਆ ਜੀ। ਵਲ ਪਾਉਣ ਤੋਂ ਬਾਅਦ ਇਹ ਆਪਾਂ ਚੰਗੀ ਤਰ੍ਹਾਂ ਇਸ ਲੜਾਂ 'ਚ ਵਲ ਪਾ ਲੈਣਗੇ ਜੀ।
ਵਲ ਪਾ ਲਵਾਂਗੇ ਜੀ। ਵਲ ਪਾ ਕੇ ਇਹ ਆਪਾਂ ਫਰੰਟ ਤੋਂ ਸੈਟਿੰਗ ਕਰ ਲਵਾਂਗੇ ਜੀ। ਸੈਟਿੰਗ ਕਰਨ ਤੋਂ ਬਾਅਦ ਲੜ ਨੂੰ ਆਪਾਂ ਸਾਫ਼ ਕਰਕੇ ਇਸ ਵਿੱਚ ਆਪਾਂ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਾਂਗੇ ਜੀ। ਵੀਡੀਓ ਪਸੰਦ ਆਉਣ 'ਤੇ ਲਾਈਕ, ਸ਼ੇਅਰ, ਕਮੈਂਟ ਅਤੇ ਫੋਲੋ ਵੀ ਜ਼ਰੂਰ ਕਰਿਆ ਕਰੋ। ਉਹ ਵੀਰਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਲਵਾਂਗੇ ਜੀ। ਇਹ ਲੜ ਵਿੱਚ ਵਲ ਪਾ ਲਵਾਂਗੇ ਜੀ। ਵਲ ਪਾ ਕੇ ਸੈੱਟ ਕਰਕੇ ਆਪਾਂ ਪੱਗ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ। ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਸ ਵਿੱਚ ਆਪਾਂ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਅੱਖ ਦੀ ਸੇਧ 'ਚ ਸੈਂਟਰ 'ਚ ਲਗਾਵਾਂਗੇ ਜੀ। ਸੈਂਟਰ ਲਗਾਵਾਂਗੇ ਜੀ। ਲਗਾਉਣ ਤੋਂ ਬਾਅਦ ਕਲਗੀ ਲੜ ਲਗਾਉਣ ਤੋਂ ਬਾਅਦ ਇਸ ਨੂੰ ਆਪਾਂ ਥੱਲੇ ਲੜ ਨੂੰ ਸੈੱਟ ਕਰ ਲਵਾਂਗੇ ਜੀ। ਸੈੱਟ ਕਰਕੇ ਇਸ ਨੂੰ ਆਪਾਂ ਅੱਧੀ ਪੱਗ ਦੀ ਆਪਾਂ ਬਾਕੀ ਦੀ ਸੈਟਿੰਗ ਕਰ ਲੈਣੀ ਹੈ ਜੀ। ਕਰਨ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਇਹ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਲਵਾਂਗੇ ਜੀ। ਇਹ ਇੱਕ ਪੂਣੀ ਇੱਕ ਤਰ੍ਹਾਂ ਦੀ ਪੂਣੀ ਬਣਾਵਾਂਗੇ ਜੀ। ਉੱਤੋਂ ਥੱਲੇ ਤੱਕ ਲੈ ਕੇ ਆਵਾਂਗੇ, ਥੱਲੇ ਉੱਤੋਂ ਤੱਕ ਲੈ ਕੇ ਆ ਕੇ ਇਹ ਲੜ ਨੂੰ ਆਪਾਂ ਸਾਫ਼ ਕਰਕੇ ਇਹ ਲੜ ਨੂੰ ਆਪਾਂ ਫਰੰਟ ਵਾਲੀ ਇਹ ਲੜ ਨੂੰ ਪੱਗ ਬੰਨ੍ਹ ਦੇ ਥੱਲੇ ਘੁਮਾ ਕੇ ਫਰੰਟ ਵਾਲੀ ਨੂੰ ਘੁਮਾ ਲਵਾਂਗੇ ਜੀ। ਫਰੰਟ ਵਾਲੀ ਨੂੰ ਘੁਮਾਉਣ ਤੋਂ ਬਾਅਦ ਇਹ ਲੜ ਵਿੱਚ ਜਿੰਨੇ ਵੀ ਵਲ ਪੈਂਦੇ ਹੋਣਗੇ, ਇਹ ਲੜ ਨੂੰ ਆਪਾਂ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਇਸ ਵਿੱਚ ਆਪਾਂ ਇਹ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਲੜ ਨੂੰ ਉੱਥੇ ਤੱਕ ਗਾਂਹ ਜਾ ਕੇ ਦੱਬ ਦੇਵਾਂਗੇ ਜੀ। ਦੱਬਣ ਤੋਂ ਬਾਅਦ ਇਹ ਆਪਾਂ ਅੱਧੀ ਬਾਕੀ ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਕਰਨ ਤੋਂ ਬਾਅਦ ਇਹਨਾਂ ਵਿੱਚ ਆਪਾਂ ਵਲ ਪਾ ਲੈਣੇ ਹੈ ਜੀ। ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਅੱਧੀ ਪੱਗ ਆਪਣੀ ਕੰਪਲੀਟ ਹੈ ਜੀ। ਜਿਹੜਾ ਆਪਾਂ ਸਿਰ ਢਕਾਂਗੇ ਜੀ, ਸਿਰ ਢਕਾਂਗੇ ਉਹ ਦੋਵਾਂ ਦੋਵਾਂ ਪੱਲਿਆਂ ਨੂੰ ਚਾਰੇ ਪਾਸੇ ਨੂੰ ਫੈਲਾ ਲਵਾਂਗੇ ਜੀ। ਫੈਲਾਉਣ ਤੋਂ ਬਾਅਦ ਇਹਨਾਂ ਨੂੰ ਇੱਕ ਚਾਰੇ ਪਾਸੇ ਫੈਲਾ ਕੇ ਡਬਲ ਸ਼ੀਸ਼ੇ ਜਾਂ ਬਾਹਰ ਦੀ ਸਹਾਇਤਾ ਨਾਲ ਵੀ ਇਹਨੂੰ ਫੋਲਡ ਕਰਕੇ ਰੱਖ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਸਿਰ ਨੂੰ ਕਵਰ ਕਰ ਲਵਾਂਗੇ ਜੀ। ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਉਹ ਦੋਵਾਂ ਪੱਲਿਆਂ ਨੂੰ ਫੋਲਡ ਕਰਕੇ ਇਹਨੂੰ ਇੱਕ ਪੂਣੀ ਕਰ ਲਵਾਂਗੇ ਜੀ। ਪੂਣੀ ਬਣਾ ਕੇ ਉਹਨਾਂ ਦੋਵਾਂ ਲੜਾਂ ਨੂੰ ਦੱਬ ਦੇਵਾਂਗੇ ਜੀ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।